ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਦੇਵ ਗ੍ਰੀਨਲੈਂਡ ਨਰਸਰੀ ਦੇ ਨਾਲ ਤੇ ਮੈਂ ਹਾਂ ਤੁਹਾਡਾ ਆਪਣਾ ਡਾਕਟਰ ਦੇਵ ਕੰਬੋਜ ਪੁਰਾਣ ਪੱਟੀ। ਸੋ ਸਭ ਤੋਂ ਪਹਿਲਾਂ ਐਡਰੈਸ ਦੱਸ ਦਿੰਦੇ ਆ ਨਰਸਰੀ ਦਾ। ਜਿਹੜੀ ਆਪਣੀ ਨਰਸਰੀ ਹੈ, ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ ਤੇ ਪੈਂਦੀ ਹੈ। ਸੋ ਨੈਟ ਪੰਜ ਕਿਲੋਮੀਟਰ ਜਲਾਲਾਬਾਦ ਤੋਂ, ਪਿੰਡ ਪੀਰ ਮੁਹੰਮਦ ਨੇੜੇ ਫੱਤੂ ਸਮੂਹ ਟਾਹਲੀਆਂ ਗੁਰਦੁਆਰਾ ਸਾਹਿਬ ਦੇ ਨਾਲ ਆਪਣੀ ਨਰਸਰੀ ਹੈ। ਸੋ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ, ਜਿਹੜੇ ਵੀ ਸੱਜਣ ਆਪਾਂ ਨੂੰ ਫੇਸਬੁੱਕ ਤੇ, YouTube ਤੇ, ਇੰਸਟਾ ਤੇ ਜੁੜੇ ਹੋ, ਦੇਖਦੇ ਹੋ, ਫੋਲੋ ਕਰਦੇ ਹੋ, ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਵੀਰੋ, ਕੋਸ਼ਿਸ਼ ਰਹੀ ਹੈ ਹਮੇਸ਼ਾ ਹੀ ਕਿ ਤੁਹਾਨੂੰ ਵਧੀਆ ਵਧੀਆ ਚੰਗੇ ਚੰਗੇ ਬੂਟੇ ਪ੍ਰਦਾਨ ਕਰੀਏ, ਕਰ ਵੀ ਰਹੇ ਹਾਂ ਉਹ ਪ੍ਰਮਾਤਮਾ ਦੀ ਕਿਰਪਾ ਦੇ ਨਾਲ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਿ ਇਦਾਂ ਹੀ ਸਾਡੇ ਤੇ ਵਿਸ਼ਵਾਸ ਬਣਾਈ ਰੱਖਿਓ ਤੇ ਅਸੀਂ ਵਾਅਦਾ ਕਰਦੇ ਹਾਂ ਕਿ ਤੁਹਾਡਾ ਵਿਸ਼ਵਾਸ ਕਦੇ ਟੁੱਟਣ ਨਹੀਂ ਦਿਆਂਗੇ। ਸੋ ਅੱਜ ਗੱਲ ਕਰਨੀ ਹੈ ਜੀ, ਆਪਾਂ ਕਿਸੇ ਦਵਾਈ ਦੀ ਗੱਲ ਨਹੀਂ ਕਰਨੀ। ਮੈਂ ਅੱਜ ਮੈਂ ਅੱਜ ਕੁਦਰਤੀ ਦਵਾਈ ਦੀ ਗੱਲ ਕਰਨੀ ਹੈ ਜਿਹੜੀ ਬੂਟਿਆਂ ਨੂੰ ਬਹੁਤ ਲਾਹੇਵੰਦ ਹੋ ਰਹੀ ਹੈ ਤੇ ਮੈਂ ਆਪ ਯੂਜ਼ ਕੀਤਾ ਹੈ ਉਸ ਨੂੰ। ਸਾਡਾ ਕੋਈ ਵੀ ਤਜਰਬਾ ਹੁੰਦਾ ਹੈ, ਉਹ ਤਜਰਬੇ ਦੇ ਆਧਾਰ ਤੇ ਅਸੀਂ ਵੀਡੀਓ ਅਪਲੋਡ ਕਰਦੇ ਹਾਂ। ਸੋ ਅੱਜ ਦੀ ਵੀਡੀਓ ਬੜੀ ਅਹਿਮ ਹੈ ਕਿ ਗਰਮੀ ਦੇ ਮੌਸਮ ਦੇ ਵਿੱਚ ਬੂਟਿਆਂ ਨੂੰ ਗਰਮੀ ਤੋਂ ਕਿਵੇਂ ਬਚਾਇਆ ਜਾਏ ਔਰ ਕਿੱਦਾਂ ਉਹ ਹਰੇ ਭਰੇ ਰਹਿਣ। ਅਕਸਰ ਤੁਸੀਂ ਗੱਲ, ਮੈਂ ਇੱਥੇ ਕਸਟਮਰ ਨੂੰ ਕਹਿੰਦੇ ਇਹ ਗੱਲ ਸੁਣਿਆ ਕਿ ਯਾਰ, ਨਰਸਰੀ ਦੇ ਵਿੱਚ ਜਿਹੜੇ ਬੂਟੇ ਹੁੰਦੇ ਆ ਬੜੇ ਵਧੀਆ ਹੁੰਦੇ ਆ, ਫਲ ਵੀ ਲੱਗਿਆ ਹੁੰਦਾ, ਹਰੇ ਭਰੇ ਹੁੰਦੇ ਆ, ਤੇ ਇਹ ਕਿਉਂ ਹੁੰਦਾ ਇਦਾਂ? ਸੋ ਸਭ ਤੋਂ ਵੱਡੀ ਗੱਲ ਮਿੱਤਰੋ ਇਹ ਹੈ ਕਿ ਇਹਨਾਂ ਦੀ ਸਾਂਭ ਸੰਭਾਲ ਦੇ ਨਾਲ, ਪ੍ਰਕਿਰਤੀ ਦੇ ਨਾਲ ਪਿਆਰ ਬੜੀ ਵੱਡੀ ਚੀਜ਼ ਹੈ। ਜਦੋਂ ਤੁਸੀਂ ਕਿਸੇ ਨੂੰ ਵੀ, ਪ੍ਰਕਿਰਤੀ ਦੇ ਵਿੱਚ ਜਾਨਵਰ ਵੀ ਆਉਂਦੇ ਆ, ਕਿਸੇ ਕੁੱਤੇ ਨੂੰ ਜਾਂ ਆਪਣੀ ਮੱਝ ਨੂੰ, ਗਾਂ ਨੂੰ, ਘਰ ਦੇ ਵਿੱਚ ਜੋ ਵੀ ਪੰਛੀ ਹੈ, ਕੁਝ ਵੀ ਹੈ, ਉਹਦੇ ਨਾਲ ਪਿਆਰ ਕਰੋਗਾ ਤਾਂ ਇੱਕ ਇਨਸਾਨ ਤੋਂ ਵੱਧ ਕੇ ਉਹ ਤੁਹਾਨੂੰ ਪਿਆਰ ਕਰੂਗਾ। ਸੋ ਇਦਾਂ ਹੀ ਇਹ ਪੌਦੇ ਹੈ। ਤੁਸੀਂ ਜਿਹੜੇ ਪਿਆਰ ਕਰਨ ਵਾਲੇ ਹੋ, ਜਦੋਂ ਘਰ ਦੇ ਵਿੱਚ ਦੋ ਚਾਰ ਦਿਨ ਬਾਹਰ ਜਾਂਦੇ ਹੋ ਤਾਂ ਜਦੋਂ ਤੁਸੀਂ ਆਪਣੇ ਘਰ ਦੇ ਐਂਟਰੀ ਗੇਟ ਦੇ ਵਿੱਚ ਐਂਟਰ ਕਰਦੇ ਹੋ ਤਾਂ ਤੁਸੀਂ ਦੇਖਿਆ ਹੋਣਾ ਕਿ ਜੇ ਤੁਹਾਨੂੰ ਬੂਟਿਆਂ ਨਾਲ ਪਿਆਰ ਹੈ ਤਾਂ ਬੂਟੇ ਤੁਹਾਨੂੰ ਪੁੱਛਦੇ ਐ, ਜਿਵੇਂ ਘਰ ਦੇ ਜੀ ਪੁੱਛਦੇ ਆ ਵੀ ਤੂੰ ਕਿੱਥੇ ਗਿਆ ਸੀ ਤਿੰਨ ਚਾਰ ਦਿਨ। ਸੋ ਐਦਾਂ ਦਾ ਪਿਆਰ ਤੁਹਾਡਾ ਬੂਟਿਆਂ ਦੇ ਨਾਲ ਹੋਣਾ ਚਾਹੀਦਾ ਹੈ, ਪ੍ਰਕਿਰਤੀ ਦੇ ਨਾਲ ਹੋਣਾ ਚਾਹੀਦਾ, ਚਾਹੇ ਉਹ ਜਾਨਵਰ ਹੀ ਕਿਉਂ ਨਾ ਹੋਣ। ਸੋ ਮੈਂ ਸ਼ੁਰੂ ਤੋਂ ਲੈ ਕੇ ਪ੍ਰਕਿਰਤੀ ਨੂੰ ਪਿਆਰ ਕਰਨ ਵਾਲਾ ਇਨਸਾਨ ਆ।
ਤਾਂ ਹੀ ਇਸ ਨਰਸਰੀ ਲਾਈਨ ਦੇ ਵਿੱਚ ਆਇਆ, ਨਹੀਂ ਤਾਂ ਇਹ ਕੰਮ ਬਹੁਤ ਔਖਾ ਹੈ। ਜਿਹਨੂੰ ਲਗਨ ਨਹੀਂ, ਉਹ ਇਹ ਕੰਮ ਨਹੀਂ ਕਰ ਸਕਦਾ ਬੰਦਾ, ਔਰ ਜਿਹਨੂੰ ਸ਼ੌਕ ਨਹੀਂ, ਜਿਹਨੂੰ ਪਿਆਰ ਨਹੀਂ ਇਹ ਪ੍ਰਕਿਰਤੀ ਦੇ ਨਾਲ, ਉਹ ਬੰਦਾ ਇਹ ਕੰਮ ਨਹੀਂ ਕਰ ਸਕਦਾ, ਮੈਂ ਗਰੰਟੀ ਨਾਲ ਕਹਿ ਸਕਦਾ। ਕਿਉਂਕਿ ਜੇ ਨਰਸਰੀ ਵਾਲਾ ਇੱਕ ਇਹੋ ਜਿਹਾ ਕੰਮ ਹੈ ਜਿਹੜੇ ਇੱਕ ਦਿਨ ਦੇ ਵਿੱਚ ਆਪਾਂ ਜੇ ਉਟਕ ਗਏ ਤਾਂ ਉਹ ਫਿਰ ਜਿਹੜੀਆਂ ਚੀਜ਼ਾਂ, ਇਹ ਇੱਕ ਮੱਛੀ ਵਾਂਗ ਹੈ, ਪਾਣੀ ਖਤਮ ਤੇ ਸਮਝ ਲਓ ਵੀ ਮੱਛੀ ਖਤਮ। ਸੋ ਪਾਣੀ ਦੇਣਾ ਵੀ ਬਹੁਤ ਜ਼ਰੂਰੀ ਹੈ। ਜੇ ਵੱਧ ਪਾਣੀ ਲੱਗ ਗਿਆ ਤਾਂ ਤਾਂ ਵੀ ਜਿਹੜਾ ਵੱਧ ਪਾਣੀ ਹੈ, ਸੋ ਉਹ ਵੀ ਕਿਤੇ ਨਾ ਕਿਤੇ ਨੁਕਸਾਨ ਕਰਦਾ ਹੈ। ਸੋ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਇਸ ਉਪਰਾਲੇ ਦੇ ਵਿੱਚ ਯੋਗਦਾਨ ਪਾਈਏ। ਔਰ ਜਿਹੜੀ ਗੱਲ ਅੱਜ ਦੀ ਟ੍ਰਿਕ ਤੁਹਾਨੂੰ ਦੱਸਣੀ ਹੈ ਕਿ ਆਪਾਂ ਨੇ ਗਰਮੀ ਦੇ ਵਿੱਚ ਬੂਟਿਆਂ ਨੂੰ ਇਸ਼ਨਾਨ ਜ਼ਰੂਰ ਕਰਾਉਣਾ ਹੈ। ਬੂਟਿਆਂ ਨੂੰ ਪਾਣੀ ਲਾਉਂਦੇ ਸਮੇਂ ਇਹਨਾਂ ਦੇ ਉੱਪਰ ਵੀ ਪਾਣੀ ਜ਼ਰੂਰ ਮਾਰਨਾ ਹੈ। ਜੇ ਤੁਸੀਂ ਡੇਲੀ ਦੋ ਵਾਰ ਨਹੀਂ ਮਾਰ ਸਕਦੇ ਤਾਂ ਇੱਕ ਵਾਰ ਜ਼ਰੂਰ ਇਹਨਾਂ ਤੇ ਪਾਣੀ ਮਾਰ ਕੇ ਦੇਖਿਓ। ਇੱਕ ਹਫ਼ਤੇ ਦੇ ਬਾਅਦ ਤੁਹਾਨੂੰ ਉਹਨਾਂ ਦੀ ਰੰਗਤ, ਉਹਨਾਂ ਦੇ ਵਿੱਚ ਜਾਨ, ਉਹਨਾਂ ਦੇ ਵਿੱਚ ਇੱਕ ਮੁਸਕਰਾਹਟ ਉਹ ਪੈਦਾ ਹੁੰਦੀ ਦਿਸੂਗੀ। ਸੋ ਇਹ ਜ਼ਰੂਰ ਕਰਕੇ ਵੇਖਿਓ। ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਤੁਸੀਂ ਬੂਟਿਆਂ ਦੇ ਉੱਪਰ ਪਾਣੀ ਜ਼ਰੂਰ ਮਾਰਨਾ ਹੈ, ਔਰ ਇੰਨਾ ਵੀ ਜ਼ਿਆਦਾ ਨਹੀਂ ਕਿ ਤੁਸੀਂ ਜਿਹੜਾ ਉਹਨਾਂ ਦੇ ਜੜ੍ਹਾਂ ਦੇ ਵਿੱਚ ਡੇਲੀ ਜ਼ਿਆਦਾ ਪਾਣੀ ਪੈਂਦਾ ਰਹੇ ਔਰ ਬੂਟੇ ਨੁਕਸਾਨੇ ਵੀ ਜਾ ਸਕਦੇ ਹੈ, ਪਰ ਤੁਸੀਂ ਨਾਰਮਲ ਪਾਣੀ ਜ਼ਰੂਰ ਮਾਰ ਕੇ ਦੇਖਿਓ ਔਰ ਗਰਮੀ ਮਹਿਸੂਸ ਨਹੀਂ ਹੋਣੀ ਇਹਨਾਂ ਪੌਦਿਆਂ ਨੂੰ ਕਿ ਕਦੋਂ ਗਰਮੀ ਲੰਘ ਗਈ। ਸੋ ਬੇਨਤੀ ਹੈ। ਇੱਕ ਗੱਲ ਹੋਰ, ਤੁਹਾਨੂੰ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜਾ ਫੇਸਬੁੱਕ ਪੇਜ ਤੇ, YouTube ਤੇ, ਇੰਸਟਾ ਤੇ ਇੰਨਾ ਪਿਆਰ ਦੇ ਰਹੇ ਹੋ। ਸੋ ਜਿਨ੍ਹਾਂ ਵੀਰਾਂ ਭੈਣਾਂ ਨੇ ਸੇਵ ਨਹੀਂ ਕੀਤਾ ਸਾਡੀਆਂ ਵੀਡੀਓਜ਼ ਨੂੰ, ਉਹ ਸੇਵ ਜ਼ਰੂਰ ਕਰ ਲਿਆ ਕਰੋ, ਜਾਂ ਫਿਰ ਉਹਨੂੰ ਪੇਜ ਨੂੰ ਫੋਲੋ ਕਰਕੇ ਰੱਖੋ, ਵੀਡੀਓ ਲਾਈਕ ਕਰ ਲਿਆ ਕਰੋ, ਉਹਨੂੰ ਕਮੈਂਟ ਕਰ ਦਿਆ ਕਰੋ। ਉਹ ਫਿਰ ਤੁਹਾਡੇ ਜਿਹੜੇ ਤੁਹਾਡੇ ਨਾਲ ਅਟੈਚ ਰਹੂਗੀ। ਜਦੋਂ ਤੁਸੀਂ ਖੋਲੋਗੇ ਪੇਜ ਨੂੰ ਤਾਂ ਉਹ ਵੀਡੀਓਜ਼ ਤੁਹਾਨੂੰ ਆਪਣੇ ਆਪ ਮਿਲ ਜਾਣਗੀਆਂ, ਵਾਰ-ਵਾਰ ਤੁਹਾਨੂੰ ਉਹਨੂੰ ਰਿਸਰਚ ਕਰਨ ਦੀ ਲੋੜ ਨਹੀਂ ਪੈਣੀ। ਇਸ ਕਰਕੇ ਸਭ ਤੋਂ ਪਹਿਲਾਂ ਜਿਹੜੇ ਜਿਹੜੇ ਸੱਜਣਾ ਮਿੱਤਰਾਂ ਨੇ, ਭੈਣਾਂ ਨੇ, ਬਜ਼ੁਰਗਾਂ ਨੇ, ਬੱਚਿਆਂ ਨੇ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਜ਼ਰੂਰ ਕਰਿਓ। ਸੋ ਜਿਹੜੀ ਅੱਜ ਦੀ ਗੱਲ ਛੋਟੀ ਜਿਹੀ ਹੈ, ਪਰ ਕਦੇ ਸੋਚਿਆ ਨਹੀਂ ਕਿਸੇ ਨੇ। ਸੋ ਇਹਨਾਂ ਨੂੰ ਵੀ ਜਿਵੇਂ ਬੰਦੇ ਨੂੰ ਇਸ਼ਨਾਨ ਪਾਣੀ ਚਾਹੀਦਾ ਹੈ, ਇਹਨਾਂ ਨੂੰ ਵੀ ਬਿਲਕੁਲ ਇਸ਼ਨਾਨ ਪਾਣੀ ਚਾਹੀਦਾ ਹੁੰਦਾ। ਸੋ ਤੁਸੀਂ ਇੱਕ ਵਾਰ ਮੇਰੀ ਇਹ ਬੇਨਤੀ ਮੰਨਿਓ, ਡੇਲੀ ਦੋ ਵਾਰ ਨਹੀਂ ਤਾਂ ਇੱਕ ਵਾਰ ਸ਼ਾਮਾਂ ਵੇਲੇ ਜ਼ਰੂਰ ਇਹਨਾਂ ਤੇ ਪਾਣੀ ਮਾਰਿਆ ਕਰੋ। ਸੋ ਤੁਹਾਡੇ ਰਿਜ਼ਲਟ ਇੰਨੇ ਵਧੀਆ ਹੋਣਗੇ ਬੂਟਿਆਂ ਦੇ, ਤੁਸੀਂ ਕਿਉਂਕਿ ਜਿਵੇਂ ਆਪਾਂ ਕੋਈ ਸਪਰੇਅ ਜੜ੍ਹਾਂ ਦੇ ਵਿੱਚ ਕਰ ਪਾਉਂਦੇ ਆ, ਡਰਿੰਚਿੰਗ ਕਰਦੇ ਆ, ਜਿਵੇਂ ਫੰਗੀਸਾਈਡ ਕਰਦੇ ਆ, ਤੇ ਉਹ ਆਪਾਂ ਟੂ ਇਨ ਵਨ ਹੁੰਦਾ, ਆਪਾਂ ਉਹਨੂੰ ਪੱਤਿਆਂ ਤੇ ਵੀ ਕਰ ਸਕਦੇ ਆ। ਉਸੇ ਤਰ੍ਹਾਂ ਹੀ ਜੇ ਪਾਣੀ ਜੜ੍ਹਾਂ ਦੇ ਵਿੱਚ ਫਾਇਦਾ ਕਰਦਾ ਹੈ ਤਾਂ ਇਹ ਪੱਤਿਆਂ ਨੂੰ ਵੀ ਬਹੁਤ ਫਾਇਦਾ ਕਰਦਾ ਹੈ। ਕੱਲਾ ਇਹਨੂੰ ਇਸ਼ਨਾਨ ਪਾਣੀ ਨਹੀਂ ਹੁੰਦਾ ਇਹਦੇ ਨਾਲ, ਇਹਦੇ ਨਾਲ ਜਿਹੜਾ ਬੂਟਿਆਂ ਨੂੰ ਪੱਤਿਆਂ ਦੇ ਰਾਹੀਂ ਵੀ ਖੁਰਾਕ ਮਿਲਦੀ ਹੈ ਜਿਹੜੀ ਜੜ੍ਹਾਂ ਦੇ ਰਾਹੀਂ ਪਾਣੀ ਦੇ ਵਿੱਚੋਂ ਮਿਲਦੀ ਹੈ। ਸੋ ਇਹ ਬੜੀ ਵੱਡੀ ਗੱਲ ਹੈ ਔਰ ਇਹਨੂੰ ਤੁਸੀਂ ਯੂਜ਼ ਕਰਕੇ ਦੇਖਿਓ, ਫਿਰ ਮੈਨੂੰ ਦੱਸਿਓ ਕਿ ਕਿੱਦਾਂ ਜਿਹੜਾ ਇਹਦਾ ਉੱਤੇ ਇਸ਼ਨਾਨ ਪਾਣੀ ਬੂਟਿਆਂ ਨੂੰ ਕਰਾਉਣ ਦਾ ਫਾਇਦਾ ਹੈ। ਔਰ ਆਪਣੀ ਨਰਸਰੀ ਦਾ ਐਡਰੈਸ ਫੇਰ ਨੋਟ ਕਰ ਲਓ। ਵਧੀਆ ਵਧੀਆ ਬੂਟੇ, ਇਨਡੋਰ, ਆਊਟਡੋਰ, ਗਮਲਿਆਂ ਦੀਆਂ ਵੈਰਾਈਟੀਆਂ ਬਹੁਤ ਸਾਰੀਆਂ ਆਪਣੇ ਕੋਲ। ਤੁਸੀਂ ਇੱਕ ਵਾਰ ਵਿਜ਼ਿਟ ਕਰੋ, ਮੈਂ ਕਹਿੰਦਾ ਵੀ ਨਜ਼ਾਰਾ ਆ ਜਾਊਗਾ। ਕੋਈ ਇੱਥੇ ਓਪਰਾ ਨਹੀਂ ਲੱਗਦਾ ਵੇਖਣ ਨੂੰ, ਜਦੋਂ ਵੀ ਕੋਈ ਵੀ ਸੱਜਣ ਵੀਰ ਭੈਣ ਆਉਂਦਾ ਹੈ, ਆਪਣੇ ਪਰਿਵਾਰ ਵਾਂਗ ਹੀ ਹੈ ਜੀ ਸਾਰਾ ਇੱਥੇ ਸਿਸਟਮ। ਸੋ ਇੱਕ ਵਾਰ ਜਦੋਂ ਤੁਸੀਂ ਆਓਗੇ ਤੁਹਾਨੂੰ ਕੁਆਲਿਟੀ ਵੀ ਮਿਲੂਗੀ, ਰੇਟ ਵੀ ਜਾਇਜ਼ ਮਿਲਣਗੇ ਤੇ ਤੁਹਾਨੂੰ ਜਿਹੜਾ ਇੱਥੇ ਆਪਣਾਪਨ, ਆਪਣੇ ਘਰ ਵਰਗਾ ਇੱਕ ਮਾਹੌਲ, ਰਿਸ਼ਤੇਦਾਰੀ ਵਰਗਾ ਮਾਹੌਲ ਜਿਹੜਾ ਮਹਿਸੂਸ ਹੋਊਗਾ। ਔਰ ਕੋਸ਼ਿਸ਼ ਵੀ ਕਰ ਰਿਹਾ ਤੁਹਾਨੂੰ ਸਾਰਿਆਂ ਨੂੰ ਜਿਹੜੇ ਕਸਟਮਰ ਹੋ ਖੁਸ਼ ਰੱਖਣ ਦੀ। ਇੱਕ ਮੈਂ ਹੋਰ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਆਪਣੇ ਬੂਟੇ ਪਿਛਲੇ ਪਿੰਡ ਤੋਂ ਲੈ ਕੇ ਲਾਏ ਹੋਏ ਆ, ਉਹ ਵੀਡੀਓ ਜ਼ਰੂਰ ਅਪਲੋਡ ਕਰਿਓ ਜਿਨ੍ਹਾਂ ਨੂੰ ਫਰੂਟ ਆਇਆ ਹੋਇਆ। ਤੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਤੁਸੀਂ ਜੁੜੇ ਰਹਿਣਾ ਜੀ ਦੇਵ ਗ੍ਰੀਨਲੈਂਡ ਨਰਸਰੀ ਤੇ ਦੇਵ ਲਾਈਵ ਰੇਡੀਓ ਪੇਜ ਦੇ ਨਾਲ, ਇੰਸਟਾ ਤੇ ਦੇਵ ਕੰਬੋਜ ਡਾਟ ਅਠਾਨਵੇਂ ਉਨਾਨਵੇਂ, ਦੇਵ ਕੰਬੋਜ ਦੇਵ ਡਾਟ ਕੰਬੋਜ ਡਾਟ ਅਠਾਨਵੇਂ ਉਨਾਨਵੇਂ ਤੇ ਆਪਣੇ ਇੰਸਟਾ ਦੇ ਉੱਪਰ ਵੀ ਆਪਣਾ ਪੇਜ ਬਣਿਆ, ਉੱਥੇ ਵੀ ਤੁਸੀਂ ਫੋਲੋ ਕਰ ਸਕਦੇ ਹੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਰਿਣੀ ਆ, ਤੁਹਾਡੇ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਪ੍ਰਕਿਰਤੀ ਦੇ ਵਿੱਚ ਮੇਰਾ ਸਾਥ ਦੇ ਰਹੇ ਹੋ। ਸੋ ਸਭ ਤੋਂ ਵੱਡਾ ਮੈਨੂੰ ਆਪਣੇ ਇਲਾਕੇ ਦਾ ਸਹਿਯੋਗ ਹੈ। ਬਾਕੀ ਜਿਹੜੇ ਬਾਹਰਲੇ ਸਟੇਟਾਂ ਤੋਂ ਸੱਜਣ ਆ ਰਹੇ ਆ, ਪੰਜਾਬ, ਹਰਿਆਣਾ, ਰਾਜਸਥਾਨ, ਕਿਤੋਂ ਵੀ ਆਉਂਦੇ ਯੂਪੀ ਤੱਕ ਬੂਟੇ ਲੈਣ ਦੇ ਵਾਸਤੇ, ਉਦੋਂ ਮਨ ਨੂੰ ਖੁਸ਼ੀ ਹੁੰਦੀ ਹੈ। ਤੇ ਜਦੋਂ ਤੁਸੀਂ ਵੀਡੀਓ ਮੈਨੂੰ ਪਾਉਂਦੇ ਹੋ ਭਰੇ ਹੋਏ ਫਲਾਂ ਦੇ ਨਾਲ ਬੂਟਿਆਂ ਦੀ, ਮੈਨੂੰ ਹੋਰ ਵੀ ਪ੍ਰਸੰਨਤਾ ਹੁੰਦੀ ਹੈ। ਸੋ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡੀਆਂ ਜਿਹੜੀਆਂ ਦੁਆਵਾਂ ਨੇ ਕਮੈਂਟਾਂ ਦੇ ਵਿੱਚ ਤੁਸੀਂ ਦਿੰਦੇ ਹੋ ਤੇ ਜਿਹੜੇ ਤੁਹਾਨੂੰ ਵਧੀਆ ਵਧੀਆ ਪਲਾਂਟ ਦੇ ਰਹੇ ਆ, ਸੋ ਉਹਨਾਂ ਦੇ ਵਾਸਤੇ ਮੈਂ ਦਿਲੋਂ ਖੁਸ਼ੀ ਮਹਿਸੂਸ ਕਰਦਾ। ਤੇ ਨਵੇਂ ਅਪਡੇਟ ਦੇ ਨਾਲ ਫੇਰ ਮਿਲਦੇ ਆ। ਉਨੀ ਦੇਰ ਤੱਕ ਤੁਸੀਂ ਕਿਤੇ ਜਾਣਾ ਨਹੀਂ, ਜੁੜੇ ਰਹਿਣਾ Dev live radio, Dev Greenland nursery ਦੇ ਪੇਜ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਫੇਰ ਤੋਂ ਮਿਹਰਬਾਨੀ, ਸ਼ੁਕਰੀਆ।